ਕਿਸਾਨ ਵੀਰੋ, ਆਪਾਂ ਅੱਜ ਲੈ ਕੇ ਆਏ ਆ ਕੰਬੀਨੇਸ਼ਨ ਡੰਡੀਆਂ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਜਿਹੜੀ ਦਿਖਾ ਰਹੇ ਆ, ਇਹ ਮੈਸੀ ਟਰੈਕਟਰ ਦੀ ਆ। ਇਹਦੇ ਵਿੱਚ ਆਪਾਂ ਰੇਟ ਵੀ ਦੱਸਾਂਗੇ ਤੁਹਾਨੂੰ ਤੇ ਇਹਦੇ ਬਾਰੇ ਵੀ ਜਾਣਕਾਰੀ ਦਵਾਂਗੇ। ਜਿਵੇਂ ਕਿ ਇਹ ਓਰੀਜਨਲ ਟੈਫੇ ਕੰਪਨੀ ਦੀ ਡੰਡੀ ਮਿਲੂਗੀ ਤੁਹਾਡੇ ਸਾਡੇ ਕੋਲ, ਜਿਹੜੀ ਇਹਦੀ ਐਮ ਆਰ ਪੀ ਆ ਚੌਦਾਂ ਸੌ ਸਤਾਸੀ ਰੁਪਏ ਐਮ ਆਰ ਪੀ ਹੈ, ਜਿਹੜੀ ਆਪਣੇ ਕੋਲ ਤੇਰਾਂ ਸੌ ਰੁਪਏ ਦੇ ਵਿੱਚ ਮਿਲੂਗੀ ਇਹ। ਉਸ ਤੋਂ ਬਾਅਦ ਆਉਂਦੀ ਹੈ ਫੋਰਡ ਦੀ। ਫੋਰਡ ਦੀ ਬਈ ਕੰਪਨੀ ਦੀ ਤਾਂ ਆਉਂਦੀ ਨਹੀਂ, ਹੁਣ ਦਿੱਲੀ ਮੇਡ ਲੋਕਲ ਆਉਂਦੀ ਆ। ਇਹ ਵੀ ਮਿਲ ਜੇਗੀ ਆਪਣੇ ਕੋਲ ਚਾਰ ਸੌ ਪੰਜਾਹ ਰੁਪਏ ਦੇ ਵਿੱਚ ਅਵੇਲੇਬਲ ਆ। ਫੋਰਡ ਛੱਤੀ ਸੌ ਨੂੰ ਲਗਾ ਸਕਦੇ ਹੋ ਤੁਸੀਂ, ਫਿਟਿੰਗ ਆਊਗੀ। ਉਹ ਤੋਂ ਬਾਅਦ ਆਉਂਦੀ ਹੈ ਹਾਲੈਂਡ ਦੀ। ਹਾਲੈਂਡ ਛੱਤੀ ਦੀ ਤੁਸੀਂ ਦੇਖੀ ਹੋਣੀ ਹੈ ਡੰਡੀ, ਬਿਲਕੁਲ ਕੰਪਨੀ ਦੀ ਓਰੀਜਨਲ C N H ਦੀ ਹੋਊਗੀ, ਠੀਕ ਹੈ। ਇਹਦੀ ਇਹਦੀ ਜਿਹੜੀ ਐਮ ਆਰ ਪੀ ਆ ਹੈਗੀ ਆ ਤਿੰਨ ਸੌ ਤਿਹੱਤਰ ਰੁਪਏ, ਆਪਣੇ ਕੋਲ ਮਿਲੂਗੀ ਤਿੰਨ ਸੌ ਚਾਲੀ ਰੁਪਏ ਦੇ ਵਿੱਚ। ਉਸ ਤੋਂ ਬਾਅਦ ਆਉਂਦੀ ਹੈ ਮਹਿੰਦਰਾ ਦੀ। ਇਹ ਵੀ ਮਹਿੰਦਰਾ ਦੀ ਓਰੀਜਨਲ ਜੈਨੂਅਨ ਕੰਪਨੀ ਦੀ ਡੰਡੀ ਆ, ਤੁਸੀਂ ਦੇਖ ਸਕਦੇ ਹੋ। ਇਹਦੀ ਜਿਹੜੀ ਐਮ ਆਰ ਪੀ ਆ ਤਿੰਨ ਸੌ ਤਿੰਨ ਤੇਰਾਂ ਸੌ ਤਿੰਨ ਰੁਪਏ ਆ, ਆਪਣੇ ਕੋਲ ਗਿਆਰਾਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜੂਗਾ। ਉਸ ਤੋਂ ਬਾਅਦ ਇੱਕ ਬਹੁਤ ਹੀ ਵਧੀਆ ਫਿਊਜ਼ ਬਾਕਸ ਆ, ਜਿਹੜਾ ਕਿ ਆਪਾਂ ਫੋਰਡ ਛੱਤੀ ਸੌ ਨੂੰ ਲਗਾ ਸਕਦੇ ਹਾਂ। ਪਹਿਲਾਂ ਨਾਰਮਲ ਫਿਊਜ਼ ਬਾਕਸ ਸਤਾਰਾਂ ਵਾਲੇ ਆਉਂਦੇ ਸੀਗੇ, ਇਹ ਆਪਾਂ ਸਪੈਸ਼ਲ ਫੋਰਡ ਛੱਤੀ ਸੌ ਵਾਲਿਆਂ ਵਾਸਤੇ ਆਪਾਂ ਨੇ ਮੰਗਾਇਆ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਛੇ ਫਿਊਜ਼ ਲੱਗਦੇ ਆ, ਦੋ ਫਿਊਜ਼ ਐਕਸਟਰਾ ਕੰਪਨੀ ਵੱਲੋਂ ਦਿੱਤੇ ਹੋਏ ਨੇ। ਇਹ ਆਪਣੇ ਕੋਲ ਢਾਈ ਸੌ ਰੁਪਏ ਦੇ ਵਿੱਚ ਮਿਲ ਜੂਗਾ। ਇਹਦੀ ਜਿਹੜੀ ਐਮ ਆਰ ਪੀ ਆ ਤਿੰਨ ਸੌ ਵੀਹ ਰੁਪਏ ਹੈ ਜੀ, ਢਾਈ ਸੌ ਰੁਪਏ ਵਿੱਚ ਆਪਣੇ ਕੋਲ ਮਿਲ ਜੂਗਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀਰਾਂ ਨੇ ਹਾਲੇ ਵੀ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ ਹੋਇਆ, ਫੋਲੋ ਜ਼ਰੂਰ ਕਰ ਲਓ ਜੀ, ਠੀਕ ਹੈ ਜੀ। ਟਰੈਕਟਰ ਦੇ ਹਰ ਤਰ੍ਹਾਂ ਦੇ ਪਾਰਟਸ ਦੇ ਲਈ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਲਿਆ ਕਰੋ, ਮੈਸੇਜ ਭੇਜ ਦਿਆ ਕਰੋ, ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਮੇਰੇ। ਬਾਕੀ ਜੀ ਇੱਕ ਚੀਜ਼ ਹੋਰ ਕਹਿਣਾ ਚਾਹੂੰਗਾ, ਕਈ ਵੀਰ ਨਾ ਸਵੇਰੇ ਜਲਦੀ ਆਉਂਦੇ ਆ, ਅਰਲੀ ਮਾਰਨਿੰਗ, ਕਦੇ ਕਿ ਗਏ ਵੇ ਹੁੰਦੇ ਆ, ਉਹ ਵਾਪਸੀ ਆ ਕੇ ਸਾਨੂੰ ਕੰਟੈਕਟ ਕਰਦੇ ਆ, ਸਾਡਾ ਫੋਨ ਨਹੀਂ ਚੱਕਿਆ ਜਾਂਦਾ। ਵੀਰ ਮੇਰੇ, ਜਦ ਵੀ ਤੁਸੀਂ ਕਿਤੇ ਜਾਂਦੇ ਆ, ਸਾਨੂੰ ਇੱਕ ਦਿਨ ਪਹਿਲਾਂ ਕਾਲ ਕਰ ਦਿਆ ਕਰੋ ਵੀ ਅਸੀਂ ਨੇ ਆਉਣਾ, ਤਾਂ ਅਸੀਂ ਉਹਨਾਂ ਨੂੰ ਇੱਕ ਹੋਰ ਨੰਬਰ ਆਪਣੇ ਕੋਲ ਚੱਲਦਾ, ਜਿਹੜਾ ਕਿ ਪਰਸਨਲ ਨੰਬਰ ਦੇ ਦਿਆ ਕਰਾਂਗੇ, ਉਹ ਤੇ ਕੰਟੈਕਟ ਕਰ ਲਿਆ ਕਰਾਂਗੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।